ਹਾਂਜੀ ਪਿਆਰੇ ਵਿਦਿਆਰਥੀਓ, ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਨੌਵੀਂ ਜਮਾਤ, ਵਿਸ਼ਾ ਐਸਐਸਟੀ, ਇਹਦਾ ਭੂਗੋਲ ਪਾਠ ਦਾ ਭਾਗ ਦਾ ਹੈ ਵਿੱਚੋਂ ਪਾਠ ਨੰਬਰ ਇੱਕ, ਇਹਦਾ ਆਪਾਂ ਵਿੱਚੋਂ ਬੀ ਭਾਗ ਕਰਾਂਗੇ, ਠੀਕ ਹੈ। ਪੰਜਾਬ ਆਕਾਰ ਅਤੇ ਸਥਿਤੀ। ਪਹਿਲਾਂ ਬੱਚਿਓ ਆਪਾਂ ਨੇ ਪਹਿਲੇ ਪਾਠ ਦੇ ਏ ਭਾਗ ਦੇ ਵਿੱਚ ਕਰਿਆ ਸੀ ਭਾਰਤ ਆਕਾਰ ਅਤੇ ਸਥਿਤੀ, ਹੁਣ ਪੰਜਾਬ ਆਕਾਰ ਅਤੇ ਸਥਿਤੀ ਕਰਾਂਗੇ। ਇਸ ਤੋਂ ਇਲਾਵਾ ਚੈਨਲ ਤੇ ਸਾਰੇ ਪਾਠਾਂ ਦੇ ਪ੍ਰਸ਼ਨ ਉੱਤਰ ਪਾਏ ਹੋਏ ਨੇ, ਉਹ ਤੁਸੀਂ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਪਲੇਲਿਸਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਹੁਣ ਬੱਚੋ ਆਪਾਂ ਕਰਦੇ ਹਾਂ ਅਭਿਆਸ ਦੇ ਪ੍ਰਸ਼ਨ ਉੱਤਰ। ਸਭ ਤੋਂ ਪਹਿਲਾਂ ਹੈਗਾ ਨਕਸ਼ਾ ਕਾਰਜ। ਪੰਜਾਬ ਦੇ ਰੇਖਾ ਮਾਨਚਿੱਤਰ ਵਿੱਚ ਅੰਕਿਤ ਕਰੋ। ਇਹਦੇ ਵਿੱਚ ਆਪਾਂ ਨੂੰ ਨਕਸ਼ੇ ਦੇ ਵਿੱਚ ਭਰਨ ਦੇ ਲਈ ਕੁਝ ਕੰਮ ਦਿੱਤਾ ਹੋਇਆ ਹੈ। ਪਹਿਲਾ ਸਵਾਲ ਹੈਗਾ ਬੱਚੋ ਆਪਣੇ ਕੋਲ, ਕੌਮਾਂਤਰੀ ਸਰਹੱਦ ਸੀਮਾ ਨਾਲ ਪੈਂਦੇ ਪੰਜਾਬ ਦੇ ਛੇ ਜ਼ਿਲ੍ਹੇ ਆਪਾਂ ਨਕਸ਼ੇ ਦੇ ਵਿੱਚ ਦਰਸਾਉਣੇ ਨੇ। ਕੌਮਾਂਤਰੀ ਸਰਹੱਦ ਕਿਹੜੀ ਹੋ ਗਈ ਬੱਚਿਓ? ਜੋ ਸਰਹੱਦ ਆਪਣੀ ਪਾਕਿਸਤਾਨ ਨੂੰ ਛੂੰਹਦੀ ਹੈ, ਠੀਕ ਹੈ। ਜੋ ਏਰੀਆ ਪਾਕਿਸਤਾਨ ਨਾਲ ਲੱਗਦਾ ਹੈ, ਉਸ ਨਾਲ ਜਿਹੜੇ ਜ਼ਿਲ੍ਹੇ ਨੇ ਉਹ ਆਪਾਂ ਨਕਸ਼ੇ ਦੇ ਵਿੱਚ ਦਰਸਾਉਣੇ ਨੇ। ਇੱਥੇ ਬੱਚਿਓ ਇਹ ਹੈਗਾ ਆਪਣੇ ਪੰਜਾਬ ਦਾ ਨਕਸ਼ਾ। ਸਭ ਤੋਂ ਪਹਿਲਾਂ ਆਪਾਂ ਇਹ ਜ਼ਿਲ੍ਹੇ ਦਰਸਾਵਾਂਗੇ। ਸਭ ਤੋਂ ਪਹਿਲਾਂ ਆਪਣੇ ਕੋਲ ਉੱਪਰਲਾ ਜ਼ਿਲ੍ਹਾ ਕਿਹੜਾ ਹੈਗਾ? ਪਠਾਨਕੋਟ। ਤਾਂ ਇਹ ਵਾਲਾ ਜ਼ਿਲ੍ਹਾ ਹੈਗਾ ਪਠਾਨਕੋਟ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਇਹ ਪਾਕਿਸਤਾਨ ਨਾਲ ਲੱਗਦਾ ਦੂਜਾ ਜ਼ਿਲ੍ਹਾ ਹੈਗਾ ਗੁਰਦਾਸਪੁਰ, ਠੀਕ ਹੈ। ਨੰਬਰ ਤਿੰਨ ਹੈਗਾ ਅੰਮ੍ਰਿਤਸਰ, ਨੰਬਰ ਚਾਰ ਤਰਨਤਾਰਨ, ਨੰਬਰ ਪੰਜ ਫਿਰੋਜ਼ਪੁਰ। ਇਹ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਫਿਰ ਆਪਾਂ ਅੱਗੇ ਹੇਠਲੇ ਜ਼ਿਲ੍ਹੇ ਨੀਚੇ ਦਿਖਾਵਾਂਗੇ, ਉਹ ਸਕਰੀਨ ਦੇ ਵਿੱਚ ਨਹੀਂ ਆ ਰਹੇ, ਠੀਕ ਹੈ। ਤੇ ਅਗਲਾ ਜ਼ਿਲ੍ਹਾ ਹੈਗਾ ਬੱਚਿਓ ਆਪਣੇ ਕੋਲ ਫਾਜ਼ਿਲਕਾ, ਤੇ ਇਹ ਵਾਲਾ ਫਿਰੋਜ਼ਪੁਰ ਸੀ, ਠੀਕ ਹੈ, ਇਹ ਫਾਜ਼ਿਲਕਾ ਹੈ। ਇਸ ਤੋਂ ਇਲਾਵਾ ਬੱਚਿਓ ਹੋਰ ਕੋਈ ਜ਼ਿਲ੍ਹਾ ਨਹੀਂ ਲੱਗਦਾ। ਜਿਹੜਾ ਮੁਕਤਸਰ, ਫਰੀਦਕੋਟ, ਇਹ ਆਪਸ਼ਨਾਂ ਦੇ ਵਿੱਚ ਆ ਜਾਂਦੇ ਨੇ, ਪਰ ਇਹ ਇਹਦੇ ਨਾਲ ਨਹੀਂ ਲੱਗ ਰਹੇ। ਤੁਸੀਂ ਕਲੀਅਰਲੀ ਦੇਖ ਸਕਦੇ ਹੋ, ਫਰੀਦਕੋਟ ਹੈ ਜਿਹੜਾ ਇਹ ਪਾਕਿਸਤਾਨ ਨਾਲ ਨਹੀਂ ਲੱਗ ਰਿਹਾ ਤੇ ਮੁਕਤਸਰ ਸਾਹਿਬ ਵੀ ਨਹੀਂ ਲੱਗ ਰਿਹਾ। ਪੰਜਾਬ ਦੇ ਬਾਈ ਜ਼ਿਲ੍ਹਾ ਹੈੱਡਕੁਆਟਰ ਅਤੇ ਰਾਜਧਾਨੀ। ਪੰਜਾਬ ਦੇ ਵਿੱਚੋਂ ਬਾਈ ਜ਼ਿਲ੍ਹਾ ਹੈੱਡਕੁਆਟਰ, ਪੰਜਾਬ ਦੇ ਵਿੱਚ ਬਾਈ ਜ਼ਿਲ੍ਹੇ ਨੇ, ਪਰ ਹੁਣ ਤੇਈ ਹੋ ਚੁੱਕੇ ਨੇ, ਪਰ ਇਸ ਨਕਸ਼ੇ ਦੇ ਵਿੱਚ ਆਪਾਂ ਨੇ ਬਾਈ ਦਿਖਾਏ ਜਾ ਚੁੱਕੇ ਨੇ। ਇੱਥੇ ਵਿੱਚੋਂ ਇੱਕ ਨਵਾਂ ਜ਼ਿਲ੍ਹਾ ਹੋਰ ਬਣਿਆ, ਇੱਥੇ ਬਣਿਆ ਮਲੇਰਕੋਟਲਾ, ਠੀਕ ਹੈ। ਇਹ ਕਿਹੜੇ ਜ਼ਿਲ੍ਹੇ ਤੋਂ ਅਲੱਗ ਹੋ ਕੇ ਬਣਿਆ? ਇਹ ਸੰਗਰੂਰ ਤੋਂ ਅਲੱਗ ਹੋ ਕੇ ਬਣਿਆ, ਠੀਕ ਹੈ। ਤੇ ਪਰ ਆਪਾਂ ਤੁਸੀਂ ਇਹ ਨਕਸ਼ੇ ਦੇ ਵਿੱਚ ਦੇਖ ਸਕਦੇ ਹੋ, ਸਾਰੇ ਜ਼ਿਲ੍ਹਾ ਹੈੱਡਕੁਆਟਰ ਦਰਸਾਏ ਗਏ ਨੇ, ਠੀਕ ਹੈ। ਤੇ ਇਹਨਾਂ ਨੂੰ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਨਕਸ਼ੇ ਦੇ ਵਿੱਚ ਭਰ ਸਕਦੇ ਹੋ। ਅਸੀਂ ਇਕੱਲਾ ਇਕੱਲਾ ਬੋਲ ਕੇ ਦੱਸ ਵੀ ਦਿੰਦੇ ਹਾਂ, ਪਰ ਇਹ ਵੀਡੀਓ ਜਿਹੜਾ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਠੀਕ ਹੈ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, C C B S Nagar, S B S Nagar, ਠੀਕ ਹੈ, ਤੇ ਰੂਪਨਗਰ, ਐਸ ਏ ਐਸ ਨਗਰ, ਲੁਧਿਆਣਾ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਬਰਨਾਲਾ, ਪਟਿਆਲਾ, ਮਾਨਸਾ ਅਤੇ ਸੰਗਰੂਰ। ਇੱਕ ਬਠਿੰਡਾ ਰਹਿ ਗਿਆ ਬੱਚਿਓ, ਠੀਕ ਹੈ, ਬਠਿੰਡਾ, ਮਾਨਸਾ, ਸੰਗਰੂਰ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਦੋ ਸ਼ਬਦਾਂ ਵਿੱਚੋਂ ਇੱਕ ਵਾਕ ਵਿੱਚ ਦਿਓ। ਪ੍ਰਸ਼ਨ ਨੰਬਰ ਇੱਕ, ਪੰਜਾਬ ਦਾ ਸ਼ਾਬਦਿਕ ਅਰਥ ਕੀ ਹੈ? ਉੱਤਰ, ਪੰਜਾਬ ਫਾਰਸੀ ਭਾਸ਼ਾ ਦੇ ਦੋ ਸ਼ਬਦਾਂ ਪੰਜ ਪਲੱਸ ਆਬ ਤੋਂ ਮਿਲ ਕੇ ਬਣਿਆ ਹੈ, ਜਿਸ ਦਾ ਅਰਥ ਹੈ ਪੰਜ ਦਰਿਆਵਾਂ ਜਾਂ ਨਦੀਆਂ ਦੀ ਧਰਤੀ। ਪ੍ਰਸ਼ਨ ਨੰਬਰ ਦੋ, ਪੈਪਸੂ ਦਾ ਪੂਰਾ ਨਾਮ ਕੀ ਹੈ? ਉੱਤਰ, Patiala and East Punjab State States Union ਇਹਦਾ ਪੂਰਾ ਨਾਮ ਹੈ ਬੱਚਿਓ। ਪ੍ਰਸ਼ਨ ਨੰਬਰ ਤਿੰਨ, ਪੰਜਾਬ ਦਾ ਅਕਸ਼ਾਂਸ਼ੀ ਵਿਸਤਾਰ ਅਤੇ ਦਿਸ਼ਾਂਸ਼ ਪੰਜਾਬ ਦਾ ਅਕਸ਼ਾਂਸ਼ੀ ਅਤੇ ਦਿਸ਼ਾਂਤਰੀ ਵਿਸਤਾਰ ਕੀ ਹੈ? ਉੱਤਰ, ਪੰਜਾਬ ਦਾ ਅਕਸ਼ਾਂਸ਼ੀ ਵਿਸਤਾਰ ਕੀ ਹੈ ਬੱਚਿਓ? ਉਨੱਤੀ ਡਿਗਰੀ ਤੀਹ ਮਿੰਟ ਤੋਂ ਲੈ ਕੇ ਬੱਤੀ ਡਿਗਰੀ ਤੇਤੀ ਮਿੰਟ ਉੱਤਰ ਤੱਕ ਅਤੇ ਦੇਸ਼ਾਂਤਰੀ ਵਿਸਤਾਰ ਕੀ ਹੈ ਬੱਚਿਓ? ਤਿਹੱਤਰ ਡਿਗਰੀ ਪਚਵੰਜਾ ਮਿੰਟ ਪੂਰਬ ਤੋਂ ਛਿਹੱਤਰ ਡਿਗਰੀ ਪੰਜਾਹ ਮਿੰਟ ਪੂਰਬ ਤੱਕ। ਪ੍ਰਸ਼ਨ ਨੰਬਰ ਚਾਰ, ਰਾਵੀ, ਬਿਆਸ ਅਤੇ ਸਤਲੁਜ ਦੇ ਪੁਰਾਣੇ ਨਾਮ ਕੀ ਹਨ? ਰਾਵੀ, ਬਿਆਸ ਅਤੇ ਸਤਲੁਜ ਦੇ ਪੁਰਾਣੇ ਨਾਮ ਕਰਮਵਾਰ, ਇੱਥੇ ਵਿੱਚੋਂ ਕੱਕੇ ਦੇ ਪੈਰ 'ਚ ਰਾਰਾ ਲਿਖਿਆ ਜਾਏਗਾ, ਕਰਮਵਾਰ, ਪੂਰੂਸ਼ਨੀ, ਵਿਪਾਸ਼ਾ ਅਤੇ ਸਤੂਦਰੀ ਹਨ। ਤਾਂ ਬੱਚਿਓ, ਰਾਵੀ ਦਾ ਪੁਰਾਣਾ ਨਾਮ ਕੀ ਹੈ? ਪਹਿਲਾ ਪਹਿਲਾ ਆਏਗਾ ਬੱਚਿਓ ਇਹਨਾਂ ਦੇ ਵਿੱਚੋਂ, ਠੀਕ ਹੈ। ਤਾਂ ਰਾਵੀ ਦਾ ਪੁਰਾਣਾ ਨਾਮ ਕੀ ਹੈ? ਇਹ ਹੈਗਾ ਪੁਰੂਸ਼ਨੀ। ਤੇ ਬਿਆਸ ਦਾ ਪੁਰਾਣਾ ਨਾਮ ਕੀ ਹੈ? ਵਿਪਾਸਾ। ਅਤੇ ਸਤਲੁਜ ਦਾ ਪੁਰਾਣਾ ਨਾਮ ਕੀ ਹੈ? ਸਤੂਦਰੀ। ਤੇ ਬੱਚਿਓ, ਇਹਨਾਂ ਦੇ ਨਾਮ ਹੀ ਮਿਲ ਮਿਲ ਰਹੇ ਨੇ ਇੱਕ ਦੂਜੇ ਦੇ ਨਾਲ। ਬਿਆਸ ਦੇ ਵਿੱਚ ਇੱਥੇ ਬੱਬਾ ਹੈ, ਅੱਗੇ ਇੱਥੇ ਬਾਵਾ ਹੈ, ਠੀਕ ਹੈ। ਤੁਸੀਂ ਇਸ ਤੋਂ ਯਾਦ ਰੱਖ ਸਕਦੇ ਹੋ। ਇਹਦੇ ਵਿੱਚ ਵੀ ਤਿੰਨ ਅੱਖਰ ਨੇ, ਬੱਬਾ, ਆੜਾ, ਸੱਸਾ, ਤੇ ਇੱਥੇ ਵਿੱਚ ਬਾਬਾ, ਪੱਪਾ, ਸੱਸਾ, ਠੀਕ ਹੈ। ਯਾਦ ਰੱਖਣ ਦੇ ਵਿੱਚ ਸੌਖ ਹੋਵੇਗੀ। ਸਤਲੁਜ ਦੇ ਵਿੱਚ ਪਹਿਲੇ ਅੱਖਰ ਦੋ ਕੀ ਨੇ? ਸੱਸਾ ਤੇ ਤੱਤਾ ਤੱਤਾ, ਠੀਕ ਹੈ। ਇਹਦੇ ਵਿੱਚ ਵੀ ਸੱਸਾ ਤੇ ਤੱਤਾ ਨੇ, ਸਤੂਦਰੀ। ਇਸ ਤਰ੍ਹਾਂ ਤੁਸੀਂ ਇਹਨਾਂ ਦੇ ਨਾਮ ਯਾਦ ਰੱਖ ਸਕਦੇ ਹੋ। ਅੱਗੇ ਵਿੱਚੋਂ ਪ੍ਰਸ਼ਨ ਨੰਬਰ ਪੰਜ, ਹੇਠ ਲਿਖਿਆਂ ਵਿੱਚੋਂ ਕਿਹੜਾ ਜ਼ਿਲ੍ਹਾ ਕੌਮਾਂਤਰੀ ਸਰਹੱਦ ਨਾਲ ਨਹੀਂ ਲੱਗਦਾ? ਇਹ ਵਿੱਚੋਂ ਆਪਾਂ ਨੂੰ ਤੁਹਾਨੂੰ ਸਮਝਾਇਆ ਸੀ, ਉੱਥੇ ਛੇ ਜ਼ਿਲ੍ਹੇ ਲੱਗਦੇ ਨੇ, ਤਾਂ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਲੱਗਦਾ? ਉਹ ਹੈਗਾ ਵਿੱਚੋਂ ਫਰੀਦਕੋਟ। ਤੁਹਾਨੂੰ ਚੰਗੀ ਤਰ੍ਹਾਂ ਦੱਸਿਆ ਸੀ ਕਿ ਜਿਹੜਾ ਫਰੀਦਕੋਟ ਹੈ ਉਹ ਨਹੀਂ ਲੱਗਦਾ। ਅੱਗੇ ਹੈਗਾ ਬੱਚਿਓ ਪ੍ਰਸ਼ਨ ਨੰਬਰ ਛੇ, ਕਿਹੜਾ ਜੋੜਾ ਸਹੀ ਨਹੀਂ ਹੈ? ਠੀਕ ਹੈ, ਤਾਂ ਇਹਨਾਂ ਵਿੱਚੋਂ ਕਿਹੜਾ ਜੋੜਾ ਬੱਚਿਓ ਸਹੀ ਨਹੀਂ ਹੈ? ਬਟਾਲਾ ਖੇਤੀ ਦੇ ਸੰਦਾਂ ਦੀ ਸਨੀਅਤ ਇਹ ਸਨੀਅਤਾਂ, ਇਹ ਹੈਗਾ ਸਹੀ। ਜਲੰਧਰ ਖੇਡਾਂ ਦੇ ਸਮਾਨ ਦੀਆਂ ਸਨਅਤਾਂ ਤੇ ਅਬੋਹਰ ਸੰਗੀਤ ਸਾਜ਼ਾਂ ਦੀਆਂ ਸਨਅਤਾਂ, ਇਹ ਹੈਗਾ ਬੱਚਿਓ ਗਲਤ। ਗੋਬਿੰਦਗੜ੍ਹ ਲੋਹਾ ਢਲਾਈ ਦੀਆਂ ਸਨਅਤਾਂ, ਇਹ ਹੈਗੇ ਸਹੀ। ਤਾਂ ਇਸ ਤਰ੍ਹਾਂ ਅਬੋਹਰ ਵਾਲਾ ਸਹੀ ਆਪਸ਼ਨ ਆ ਜਾਵੇਗੀ। ਹੇਠ ਲਿਖੇ ਪ੍ਰਸ਼ਨਾਂ ਦੇ ਸੰਖੇਪ ਉੱਤਰ ਦਿਓ। ਪ੍ਰਸ਼ਨ ਨੰਬਰ ਇੱਕ, ਪੰਜਾਬ ਦੀਆਂ ਕੋਈ ਛੇ ਗੈਰ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਨਾਮ ਅਤੇ ਸਥਾਪਨਾ ਸਥਾਨ ਲਿਖੋ। ਪਹਿਲੀ ਹੈਗੀ ਬੱਚਿਓ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਨੰਬਰ ਦੋ, I K Gujral Punjab technical university Kapurthala, Punjab university Chandigarh, Punjabi university Patiala, Punjab agricultural university ਜਾਂ ਖੇਤੀਬਾੜੀ ਵਿਸ਼ਵ ਵਿਦਿਆਲਾ ਲੁਧਿਆਣਾ, ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਬਠਿੰਡਾ।
ਇੱਥੇ ਬੱਚਿਓ ਇੱਕ ਗੱਲ ਨੋਟ ਕਰਨ ਵਾਲੀ ਹੈ, ਇੱਥੇ ਪੰਜਾਬ ਅਤੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕੀ ਫਰਕ ਹੈ? ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਠੀਕ ਹੈ, ਆਪਣੇ ਰਾਜ ਦੇ ਨਾਮ 'ਤੇ, ਉਹ ਹੈਗੀ ਹੈ ਚੰਡੀਗੜ੍ਹ ਦੇ ਵਿੱਚ। ਜਿਹੜੀ ਆਪਣੀ ਭਾਸ਼ਾ ਦੇ ਨਾਮ 'ਤੇ ਹੈ ਪੰਜਾਬੀ, ਠੀਕ ਹੈ, ਉਹ ਹੈਗੀ ਹੈ ਪਟਿਆਲੇ ਦੇ ਵਿੱਚ। ਇਹਨਾਂ ਦੋਵਾਂ ਦੇ ਵਿੱਚ ਤੁਸੀਂ ਫਰਕ ਯਾਦ ਜ਼ਰੂਰ ਰੱਖਣਾ ਹੈ, ਇਹਨਾਂ ਦੇ ਵਿੱਚ ਉਲਝਣਾ ਨਹੀਂ ਹੈਗਾ। ਵਰਤਮਾਨ ਪੰਜਾਬ ਦੀ ਭੂਗੋਲਿਕ ਸਥਿਤੀ ਅਤੇ ਆਂਢ ਗੁਆਂਢ ਬਾਰੇ ਦੱਸੋ। ਵਰਤਮਾਨ ਪੰਜਾਬ ਉਨੱਤੀ ਡਿਗਰੀ ਤੀਹ ਮਿੰਟ ਉੱਤਰ ਅਕਸ਼ਾਂਸ਼ ਤੋਂ ਬੱਤੀ ਡਿਗਰੀ ਤੇਤੀ ਮਿੰਟ ਉੱਤਰ ਅਕਸ਼ਾਂਸ਼ ਅਤੇ ਤਿਹੱਤਰ ਡਿਗਰੀ ਪਚਵੰਜਾ ਮਿੰਟ ਪੂਰਬ ਤੋਂ ਛਿਹੱਤਰ ਡਿਗਰੀ ਪੰਜਾਹ ਮਿੰਟ ਪੂਰਬ ਦੇਸ਼ਾਂਤਰ ਵਿੱਚ ਫੈਲਿਆ ਹੋਇਆ ਹੈ। ਪੰਜਾਬ ਦਾ ਕੁੱਲ ਖੇਤਰਫਲ ਪੰਜਾਹ ਤਿੰਨ ਸੌ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ ਹੈ। ਇਹ ਖੇਤਰਫਲ ਭਾਰਤ ਦੇ ਕੁੱਲ ਖੇਤਰਫਲ ਦਾ ਇੱਕ ਪੁਆਇੰਟ ਛੇ ਪ੍ਰਤੀਸ਼ਤ ਹੈ। ਖੇਤਰਫਲ ਦੀ ਦ੍ਰਿਸ਼ਟੀ ਤੋਂ ਭਾਰਤੀ ਅਠਾਈ ਰਾਜਾਂ ਵਿੱਚ ਇਸ ਨੂੰ ਉੱਨੀਵਾਂ ਸਥਾਨ ਪ੍ਰਾਪਤ ਹੈ। ਵਰਤਮਾਨ ਪੰਜਾਬ ਭਾਰਤ ਦੇ ਉੱਤਰ ਪੱਛਮ ਵਿੱਚ ਸਥਿਤ ਹੈ। ਇਸ ਦੇ ਪੱਛਮ ਵਿੱਚ ਪਾਕਿਸਤਾਨ ਅਤੇ ਉੱਤਰ ਪੂਰਬ ਵਿੱਚ ਹਿਮਾਚਲ ਪ੍ਰਦੇਸ਼ ਸਥਿਤ ਹੈ। ਇਸ ਦੇ ਦੱਖਣ ਅਤੇ ਦੱਖਣ ਪੱਛਮ ਵਿੱਚ ਸਥਿਤ ਰਾਜਾਂ ਵਿੱਚ ਕ੍ਰਮਵਾਰ ਹਰਿਆਣਾ ਅਤੇ ਰਾਜਸਥਾਨ ਸ਼ਾਮਲ ਹਨ। ਪੰਜਾਬ ਦੇ ਕੁੱਲ ਕਿੰਨੇ ਮੰਡਲ, ਜ਼ਿਲ੍ਹੇ, ਤਹਿਸੀਲਾਂ ਅਤੇ ਬਲਾਕ ਹਨ? ਪੰਜਾਬ ਵਿੱਚ ਕਿੰਨੇ ਮੰਡਲ ਨੇ ਬੱਚਿਓ? ਪੰਜਾਬ ਵਿੱਚ ਮੰਡਲ ਹੈਗੇ ਨੇ ਪੰਜ, ਠੀਕ ਹੈ। ਜ਼ਿਲ੍ਹੇ ਕਿੰਨੇ ਨੇ? ਵੈਸੇ ਤੇਈ ਨੇ ਬੱਚਿਓ, ਹੁਣ ਆਪਾਂ ਮਲੇਰਕੋਟਲਾ ਨਵਾਂ ਬਣ ਚੁੱਕੇ, ਠੀਕ ਹੈ, ਤੇਈ ਜ਼ਿਲ੍ਹੇ ਲਿਖ ਸਕਦੇ ਹੋ ਤੁਸੀਂ ਇੱਥੇ। ਤਹਿਸੀਲਾਂ ਛਿਆਸੀ ਅਤੇ ਬਲਾਕ ਇੱਕ ਸੌ ਪੰਤਾਲੀ ਹਨ। ਪੈਪਸੂ ਬਾਰੇ ਵਿਸਤ੍ਰਿਤ ਜਾਣਕਾਰੀ ਦਿਓ। ਤਾਂ ਇਹਦਾ ਉੱਤਰ ਹੈਗਾ ਬੱਚਿਓ, ਪੈਪਸੂ ਰਾਜ ਦਾ ਪੂਰਾ ਪੂਰਾ ਨਾਂ Patiala and East Punjab States Union ਸੀ। ਇਸ ਦਾ ਗਠਨ ਪੰਦਰਾਂ ਜੁਲਾਈ ਉੱਨੀ ਸੌ ਅਠਤਾਲੀ ਨੂੰ ਪੰਜਾਬ ਦੀਆਂ ਰਿਆਸਤਾਂ ਪਟਿਆਲਾ, ਨਾਭਾ, ਮਲੇਰਕੋਟਲਾ, ਜੀਂਦ, ਕਪੂਰਥਲਾ, ਨਾਲਾਗੜ੍ਹ ਅਤੇ ਕਲਸੀਆ ਨੂੰ ਮਿਲਾ ਕੇ ਕੀਤਾ ਗਿਆ। ਉੱਨੀ ਸੌ ਛਪੰਜਾ ਵਿੱਚ ਪੂਰੇ ਭਾਰਤ ਦੇ ਰਾਜਾਂ ਦਾ ਪੁਨਰਗਠਨ ਕੀਤਾ ਗਿਆ। ਇਸ ਵਿੱਚ ਪੈਪਸੂ ਪ੍ਰਾਂਤ ਨੂੰ ਖਤਮ ਕਰਕੇ ਪੰਜਾਬ ਵਿੱਚ ਮਿਲਾ ਦਿੱਤਾ ਗਿਆ। ਪ੍ਰਸ਼ਨ ਨੰਬਰ ਪੰਜ, ਜੇ ਪਠਾਨਕੋਟ ਤੋਂ ਫਾਜ਼ਿਲਕਾ ਜਾਣ ਲਈ ਸਰਹੱਦੀ ਇਲਾਕ ਜ਼ਿਲ੍ਹਿਆਂ ਵਿੱਚੋਂ ਨਾ ਲੰਘਣਾ ਹੋਵੇ ਤਾਂ ਕਿਹੜਾ ਛੋਟੇ ਤੋਂ ਛੋਟਾ ਰਾਹ ਅਖਤਿਆਰ ਕੀਤਾ ਜਾ ਸਕਦਾ ਹੈ? ਹੁਣ ਬੱਚਿਓ ਆਪਾਂ ਨੇ ਪਠਾਨਕੋਟ ਤੋਂ ਜਾਣਾ ਕਿੱਥੇ? ਫਾਜ਼ਿਲਕਾ। ਪਰ ਆਪਾਂ ਨੇ ਸਰਹੱਦੀ ਜ਼ਿਲ੍ਹੇ ਨੇ ਜਿਹੜੇ, ਉਹਨਾਂ ਦੇ ਵਿੱਚੋਂ ਨਹੀਂ ਟੱਪਣਾ। ਤਾਂ ਸਰਹੱਦੀ ਜ਼ਿਲ੍ਹੇ ਕਿਹੜੇ ਕਿਹੜੇ ਨੇ? ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਠੀਕ ਹੈ, ਫਿਰੋਜ਼ਪੁਰ, ਅਤੇ ਇਹਨਾਂ ਦੇ ਵਿੱਚੋਂ ਆਪਾਂ ਨੇ ਨਹੀਂ ਲੰਘਣਾ, ਠੀਕ ਹੈ। ਅਤੇ ਇਹਨਾਂ ਦੀ ਥਾਂ 'ਤੇ ਆਪਾਂ ਕਿਹੜੇ ਜ਼ਿਲ੍ਹੇ ਚੁਣਾਂਗੇ? ਆਪਾਂ ਪਠਾਨਕੋਟ ਤੋਂ ਜਾਵਾਂਗੇ ਹੁਸ਼ਿਆਰਪੁਰ, ਕਪੂਰਥਲਾ, ਮੋਗਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ। ਇੱਥੇ ਤੁਸੀਂ ਨਕਸ਼ੇ ਦੇ ਵਿੱਚ ਵੀ ਵਿੱਚ ਦੇਖ ਸਕਦੇ ਹੋ, ਠੀਕ ਹੈ। ਇਹ ਵਾਲੇ ਨਕਸ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਪਠਾਨਕੋਟ ਤੋਂ ਕਿੱਥੇ ਜਾਵਾਂਗੇ? ਆਪਾਂ ਜਾਵਾਂਗੇ ਹੁਸ਼ਿਆਰਪੁਰ।
ਕਿਉਂਕਿ ਜੇ ਆਪਾਂ ਪਠਾਨਕੋਟ ਤੋਂ ਗੁਰਦਾਸਪੁਰ ਦੇ ਵਿੱਚ ਚਲੇ ਗਏ ਤਾਂ ਇਹ ਸਰਹੱਦੀ ਜ਼ਿਲ੍ਹਾ ਹੈ, ਇਸ ਦੇ ਲਈ ਆਪਾਂ ਇੱਥੇ ਜਾਵਾਂਗੇ ਹੁਸ਼ਿਆਰਪੁਰ ਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਆਪਾਂ ਅੰਮ੍ਰਿਤਸਰ ਦੇ ਵਿੱਚ ਵੀ ਨਹੀਂ ਜਾ ਸਕਦੇ, ਠੀਕ ਹੈ, ਗੁਰਦਾਸਪੁਰ ਦੇ ਵਿੱਚ ਵੀ ਨਹੀਂ ਜਾ ਸਕਦੇ, ਤਰਨਤਾਰਨ ਵਿੱਚ ਨਹੀਂ ਜਾ ਸਕਦੇ, ਫਿਰੋਜ਼ਪੁਰ ਵਿੱਚ ਨਹੀਂ ਜਾ ਸਕਦੇ, ਠੀਕ ਹੈ। ਇਸ ਕਰਕੇ ਆਪਾਂ ਇਹਨਾਂ ਦੇ ਨਾਲ ਨਾਲ ਜ਼ਿਲ੍ਹੇ ਨੇ ਜਿਹੜੇ, ਇਹਨਾਂ ਦੇ ਵਿੱਚੋਂ ਦੀ ਇੱਥੇ ਹੁੰਦੇ ਹੁੰਦੇ ਇਸ ਤਰ੍ਹਾਂ ਜਾਵਾਂਗੇ, ਠੀਕ ਹੈ। ਉਮੀਦ ਹੈ ਕਿ ਇਸ ਕੰਸੈਪਟ ਨੂੰ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਇਹ ਤੁਸੀਂ ਨਕਸ਼ੇ ਦੇ ਵਿੱਚ ਖੁਦ ਦੇਖਣ ਆਪ ਦੇਖਣਾ ਕਰਕੇ, ਠੀਕ ਹੈ। ਇੱਥੇ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਹੇਠ ਲਿਖੇ ਪ੍ਰਸ਼ਨਾਂ ਦੇ ਵਿਸਤ੍ਰਿਤ ਉੱਤਰ ਦਿਓ। ਪ੍ਰਸ਼ਨ ਨੰਬਰ ਇੱਕ, ਪੰਜਾਬ ਦੇ ਭੂਗੋਲਿਕ ਇਤਿਹਾਸ ਦੀ ਜਾਣਕਾਰੀ ਦਿਓ। ਇਹਦਾ ਉੱਤਰ ਹੈਗਾ ਬੱਚਿਓ, ਪੰਜਾਬ ਫਾਰਸੀ ਦੇ ਦੋ ਸ਼ਬਦਾਂ ਪੰਜ ਅਤੇ ਆਬ ਦੇ ਮੇਲ ਤੋਂ ਬਣਿਆ ਹੈ। ਇਸ ਦਾ ਅਰਥ ਹੈ ਪੰਜ ਪਾਣੀਆਂ ਅਰਥਾਤ ਪੰਜ ਦਰਿਆਵਾਂ ਦੀ ਧਰਤੀ। ਇਹ ਪੰਜ ਦਰਿਆ ਹਨ ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜਿਹਲਮ। ਪੰਜਾਬ ਦੇ ਵੱਖ-ਵੱਖ ਕਾਲਾਂ ਵਿੱਚ ਅਲੱਗ-ਅਲੱਗ ਨਾਮ ਰਹੇ ਹਨ। ਵੈਦਿਕ ਕਾਲ ਵਿੱਚ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਨਹੀਂ, ਬਲਕਿ ਸੱਤ ਦਰਿਆਵਾਂ ਦੀ ਧਰਤੀ ਜਾਂ ਸਪਤ ਸਿੰਧੂ ਕਿਹਾ ਜਾਂਦਾ ਸੀ। ਉਸ ਸਮੇਂ ਪੰਜਾਬ ਦਰਿਆਵਾਂ ਪੰਜ ਦਰਿਆਵਾਂ ਦੇ ਨਾਲ-ਨਾਲ ਸੀਮਾਵਰਤੀ ਪੱਛਮ ਵਿੱਚ ਸਿੰਧ ਦਰਿਆ ਅਤੇ ਪੂਰਬ ਵਿੱਚ ਦਰਿਆ ਸਰਸਵਤੀ, ਜੋ ਕਿ ਅੱਜ ਕੱਲ੍ਹ ਗਾਇਬ ਹੋ ਚੁੱਕਾ ਹੈ, ਦਾ ਵਰਣਨ ਵੀ ਵੈਦਿਕ ਸਾਹਿਤ ਵਿੱਚ ਮਿਲਦਾ ਹੈ। ਇਸ ਲਈ ਇਹਨਾਂ ਸੱਤ ਦਰਿਆਵਾਂ ਦੁਆਰਾ ਘਿਰਿਆ ਸਾਰਾ ਮੈਦਾਨ ਸਪਤ ਸਿੰਧੂ ਕਹਿਲਾਉਂਦਾ ਸੀ। ਅੱਗੇ ਹੈਗੇ ਬੱਚਿਓ, ਪੁਰਾਣਾਂ ਵਿੱਚ ਪੰਜਾਬ ਨੂੰ ਪੰਚਨਦ ਕਿਹਾ ਗਿਆ ਸੀ। ਯੂਨਾਨੀ ਇਤਿਹਾਸਕਾਰਾਂ ਨੇ ਪੰਜਾਬ ਨੂੰ ਪੈਟਾਪੋਟਾਮੀਆ ਦਾ ਨਾਮ ਦਿੱਤਾ, ਜਿਸ ਦਾ ਅਰਥ ਹੈ ਪੰਜ ਦਰਿਆਵਾਂ ਦੀ ਧਰਤੀ। ਕੁਝ ਸਮੇਂ ਲਈ ਇੱਥੇ ਰਹਿਣ ਵਾਲੇ ਇੱਕ ਬਹਾਦਰ ਕਬੀਲੇ ਟੱਕੀ ਦੇ ਨਾਂ ਉੱਤੇ ਪੰਜਾਬ ਦਾ ਨਾਮ ਟੱਕ ਦੇਸ਼ ਵੀ ਪ੍ਰਚਲਿਤ ਰਿਹਾ ਹੈ। ਸਿੰਧ ਅਤੇ ਬਿਆਸ ਦਾ ਵਿਚਕਾਰਲਾ ਹਿੱਸਾ ਅਤੇ ਪਹਾੜਾਂ ਦੀ ਤਲਹਟੀ ਤੋਂ ਪੰਜ ਨਦ ਤੱਕ ਦੇ ਇਲਾਕੇ ਨੂੰ ਚੀਨੀ ਯਾਤਰੀ ਹਿਊਨਸਨ ਹਿਊਨ ਹਨ ਸਾਂਗ ਨੇ ਸੇਕੀਆ ਦਾ ਨਾਮ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਕਾਲ ਵਿੱਚ ਪੰਜਾਬ ਦੀ ਹੱਦ ਉੱਤਰ ਪੱਛਮ ਵਿੱਚ ਅਫਗਾਨਿਸਤਾਨ ਦੇ ਕਾਬੁਲ ਤੋਂ ਲੈ ਕੇ ਗੰਗਾ ਨਦੀ ਤੱਕ ਫੈਲੀ ਹੋਈ ਸੀ। ਉਸ ਸਮੇਂ ਇਹ ਸਾਰਾ ਪ੍ਰਦੇਸ਼ ਲਾਹੌਰ ਸੂਬੇ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਪ੍ਰਸ਼ਨ ਨੰਬਰ ਦੋ, ਮਾਲਵਾ ਖੇਤਰ ਵਿੱਚ ਪੈਂਦੇ ਕੋਈ ਜ਼ਿਲ੍ਹਿਆਂ ਬਾਰੇ ਸੰਖੇਪ ਜਾਣਕਾਰੀ ਦਿਓ। ਮਾਲਵਾ ਖੇਤਰ ਵਿੱਚ ਵਿੱਚੋਂ ਕਿਹੜੇ ਕਿਹੜੇ ਜ਼ਿਲ੍ਹੇ ਪੈਂਦੇ ਨੇ? ਠੀਕ ਹੈ, ਤੁਸੀਂ ਦੇਖ ਸਕਦੇ ਹੋ। ਪਹਿਲਾ ਹੈਗਾ ਬਰਨਾਲਾ। ਇਹ ਸ਼ਹਿਰ ਕਦੇ ਪਟਿਆਲਾ ਰਿਆਸਤ ਦਾ ਹਿੱਸਾ ਸੀ। ਇਸ ਨੂੰ ਦੋ ਹਜ਼ਾਰ ਛੇ ਵਿੱਚ ਇੱਕ ਅਲੱਗ ਜ਼ਿਲ੍ਹਾ ਬਣਾਇਆ ਗਿਆ। ਦੋ ਹਜ਼ਾਰ ਗਿਆਰਾਂ ਦੀ ਜਨਕ ਜਨਗਣਨਾ ਦੇ ਅਨੁਸਾਰ ਇਹ ਪੰਜਾਬ ਦਾ ਸਭ ਤੋਂ ਘੱਟ ਜਨਸੰਖਿਆ ਵਾਲਾ ਜ਼ਿਲ੍ਹਾ ਹੈ। ਇਹ ਬੱਚਿਓ ਤੁਸੀਂ ਯਾਦ ਰੱਖਣਾ, ਸਭ ਤੋਂ ਘੱਟ ਜਨਸੰਖਿਆ ਵਾਲਾ ਜ਼ਿਲ੍ਹਾ ਕਿਹੜਾ ਪੰਜਾਬ ਦੇ ਵਿੱਚ? ਬਰਨਾਲਾ। ਬਠਿੰਡਾ। ਬਠਿੰਡਾ ਬਠਿੰਡਾ ਮਾਲਵਾ ਖੇਤਰ ਦਾ ਦਿਲ ਕਹਿਲਾਉਂਦਾ ਹੈ। ਇਹ ਸ਼ਹਿਰ ਇਸ ਸ਼ਹਿਰ ਦਾ ਉਲੇਖ ਪ੍ਰਸਿੱਧ ਯਾਤਰੀ ਇਬਨ ਬਤੂਤਾ ਦੇ ਲੇਖਾਂ ਵਿੱਚ ਵੀ ਮਿਲਦਾ ਹੈ। ਸਭ ਤੋਂ ਪਹਿਲੀ ਮੁਸਲਿਮ ਸ਼ਾਸਕਾ ਰਜ਼ੀਆ ਬੇਗਮ ਵੀ ਕੁਝ ਸਮੇਂ ਲਈ ਬਠਿੰਡਾ ਵਿੱਚ ਠਹਿਰੀ ਸੀ। ਅੱਜ ਬਠਿੰਡਾ ਇੱਥੇ ਇੱਕ ਬਹੁਤ ਵੱਡਾ ਰੇਲਵੇ ਜੰਕਸ਼ਨ ਹੈ। ਫਰੀਦਕੋਟ। ਫਰੀਦਕੋਟ ਉੱਨੀ ਸੌ ਬਹੱਤਰ ਵਿੱਚ ਪ੍ਰਸਿੱਧ ਸੂਫੀ ਸੰਤ ਬਾਬਾ ਫਰੀਦ ਜੀ ਦੇ ਨਾਮ ਉੱਪਰ ਜ਼ਿਲ੍ਹਾ ਬਣਿਆ। ਉੱਨੀ ਸੌ ਪਚਾਨਵੇਂ ਵਿੱਚ ਇਸ ਵਿੱਚੋਂ ਦੋ ਹੋਰ ਜ਼ਿਲ੍ਹੇ ਬਣਾਏ ਗਏ। ਫਾਜ਼ਿਲਕਾ, ਇਹ ਪੰਜਾਬ ਦਾ ਇੱਕੀਵਾਂ ਜ਼ਿਲ੍ਹਾ ਹੈ ਜੋ ਕਪਾਹ ਪੱਟੀ ਵਿੱਚ ਸਥਿਤ ਹੈ। ਇਹ ਆਪਣੀ ਭੂ ਮੱਧ ਸਾਗਰੀ ਜਲਵਾਯੂ ਦੇ ਕਾਰਨ ਇਹ ਜ਼ਿਲ੍ਹਾ ਕਿੰਨੂ ਅਤੇ ਹੋਰ ਰਸਦਾਰ ਫਲ ਪੈਦਾ ਕਰਨ ਲਈ ਸੰਸਾਰ ਭਰ ਵਿੱਚ ਪ੍ਰਸਿੱਧ ਹੈ। ਅੱਗੇ ਹੈਗਾ ਬੱਚਿਓ ਫਿਰੋਜ਼ਪੁਰ। ਫਿਰੋਜ਼ਪੁਰ ਇੱਕ ਇਤਿਹਾਸਕ ਨਗਰ ਹੈ, ਇਤਿਹਾਸਕ ਸ਼ਹਿਰ ਹੈ ਅਤੇ ਬਹੁਤ ਪੁਰਾਣਾ ਜ਼ਿਲ੍ਹਾ ਹੈ। ਆਜ਼ਾਦੀ ਤੋਂ ਪਹਿਲਾਂ ਵੀ ਇਹ ਇੱਕ ਜ਼ਿਲ੍ਹਾ ਸੀ। ਲੁਧਿਆਣਾ, ਇਸ ਸ਼ਹਿਰ ਨੂੰ ਚੌਦਾਂ ਸੌ ਅੱਸੀ ਈਸਵੀ ਵਿੱਚ ਲੋਧੀ ਸ਼ਾਸਕਾਂ ਨੇ ਵਸਾਇਆ ਸੀ। ਹੁਣ ਇਹ ਹੌਜ਼ਰੀ ਦਾ ਸਮਾਨ ਬਣਾਉਣ ਅਤੇ ਪੰਜਾਬ ਦੇ ਖੇਤੀ ਵਿਸ਼ਵ ਵਿਦਿਆਲੇ ਦੇ ਲਈ ਪ੍ਰਸਿੱਧ ਹੈ। ਮਾਨਸਾ ਉੱਨੀ ਸੌ ਬਾਨਵੇਂ ਈਸਵੀ ਵਿੱਚ ਜ਼ਿਲ੍ਹਾ ਬਣਿਆ। ਕਿੱਥੋਂ ਅੱਡ ਹੋ ਕੇ ਬਣਿਆ ਸੀ ਬੱਚੇ ਉਹ? ਬਠਿੰਡੇ ਦੇ ਵਿੱਚੋਂ, ਠੀਕ ਹੈ। ਕਪਾਹ ਦੀ ਅਧਿਕ ਪੈਦਾਵਾਰ ਦੇ ਕਾਰਨ ਇਸ ਜ਼ਿਲ੍ਹੇ ਨੂੰ ਸਫੇਦ ਸੋਨੇ ਦੀ ਧਰਤੀ ਕਿਹਾ ਜਾਂਦਾ ਹੈ। ਮੋਗਾ, ਇਹ ਉੱਨੀ ਸੌ ਪਚਾਨਵੇਂ ਵਿੱਚ ਪੰਜਾਬ ਦਾ ਸਤਾਰ੍ਹਵਾਂ ਜ਼ਿਲ੍ਹਾ ਬਣਿਆ। ਅੰਗਰੇਜ਼ੀ ਸ਼ਾਸਨ ਦੇ ਸਮੇਂ ਲੁਧਿਆਣਾ ਤੋਂ ਬਾਅਦ ਮੋਗਾ ਈਸਾਈਆਂ ਦਾ ਦੂਜਾ ਵੱਡਾ ਕੇਂਦਰ ਸੀ। ਅੱਗੇ ਹੈਗਾ ਬੱਚਿਓ ਸ਼੍ਰੀ ਮੁਕਤਸਰ ਸਾਹਿਬ। ਇਹ ਜ਼ਿਲ੍ਹਾ ਇੱਕ ਇਤਿਹਾਸਕ ਨਗਰ ਹੈ। ਇਸ ਦਾ ਨਾਮ ਦਸ਼ਮ ਪਾਤਸ਼ਾਹੀ ਦੇ ਇਤਿਹਾਸ ਨਾਲ ਜੁੜਿਆ ਹੋਇਆ ਹੈ। ਇਹ ਉੱਨੀ ਸੌ ਤਰਾਨਵੇਂ ਵਿੱਚ ਹੋਂਦ ਵਿੱਚ ਆਇਆ ਸੀ। ਬੱਚਿਓ, ਇਹ ਕਿਵੇਂ ਜੁੜਿਆ ਹੋਇਆ ਇਤਿਹਾਸ ਨਾਲ? ਚਾਲੀ ਮੁਕਤਿਆਂ ਦੇ ਨਾਂ 'ਤੇ, ਠੀਕ ਹੈ। ਸੰਗਰੂਰ, ਵਿਭਿੰਨਤਾਵਾਂ ਨਾਲ ਭਰਿਆ ਇਹ ਸ਼ਹਿਰ ਜੀਂਦ ਰਿਆਸਤ ਦੀ ਰਾਜਧਾਨੀ ਰਿਹਾ ਹੈ। ਇਸ ਦਾ ਦੱਖਣੀ ਪ੍ਰਦੇਸ਼ ਪੁਆਧੀ ਦੇਸ਼ ਨਾਲ ਮੇਲ ਖਾਂਦਾ ਹੈ। ਪ੍ਰਸ਼ਨ ਨੰਬਰ ਤਿੰਨ, ਪੰਜਾਬ ਵਿੱਚ ਕਿਹੜੇ-ਕਿਹੜੇ ਸਥਾਨ ਛੋਟੀਆਂ ਸਨਅਤਾਂ ਵਜੋਂ ਵਿਸ ਵਿਕਸਿਤ ਹੋਏ, ਜਾਣਕਾਰੀ ਦਿਓ। ਪੰਜਾਬੀ ਪੰਜਾਬ ਉਦਯੋਗਾਂ ਦੀ ਦ੍ਰਿਸ਼ਟੀ ਤੋਂ ਇੱਕ ਵਿਕਾਸਸ਼ੀਲ ਰਾਜ ਹੈ। ਇੱਥੇ ਉਦਯੋਗਾਂ ਦਾ ਨਿਰੰਤਰ ਵਿਸਤਾਰ ਹੋ ਰਿਹਾ ਹੈ। ਇੱਥੋਂ ਦੇ ਕਈ ਸ਼ਹਿਰਾਂ ਜਾਂ ਸਥਾਨਾਂ ਦਾ ਮਹੱਤਵ ਇੱਥੇ ਸਥਾਪਿਤ ਛੋਟੇ ਉਦਯੋਗਾਂ ਦੇ ਕਾਰਨ ਹੋਇਆ ਹੈ। ਇਹਨਾਂ ਸਥਾਨਾਂ ਦੀ ਸੰਖੇਪ ਜਾਣਕਾਰੀ ਹੇਠਾਂ ਦਿੱਤੀ ਗਈ ਹੈ। ਪਹਿਲਾ ਕਿ ਬੱਚੋ ਬਟਾਲਾ। ਬਟਾਲਾ ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਸ਼ਹਿਰ ਹੈ। ਇਸ ਦਾ ਵਿਕਾ ਵਿਕਾਸ ਇੱਥੇ ਸਥਾਪਿਤ ਖੇਤੀ ਦੇ ਔਜ਼ਾਰ ਬਣਾਉਣ ਦੇ ਉਦਯੋਗਾਂ ਕਾਰਨ ਹੋਇਆ ਹੈ। ਨੰਬਰ ਦੋ ਹੈਗਾ ਬੱਚੋ ਮਾਹਿਲਪੁਰ। ਇਹ ਹੁਸ਼ਿਆਰਪੁਰ ਜ਼ਿਲ੍ਹੇ ਦਾ ਇੱਕ ਸ਼ਹਿਰ ਹੈ। ਇਹ ਫੁੱਟਬਾਲ ਦੀ ਨਰਸਰੀ ਦੇ ਰੂਪ ਨਾਲ ਜਾਣਿਆ ਜਾਂਦਾ ਹੈ। ਟਾਂਡਾ, ਇਹ ਵੀ ਹੁਸ਼ਿਆਰਪੁਰ ਜ਼ਿਲ੍ਹੇ ਦਾ ਇੱਕ ਸ਼ਹਿਰ ਹੈ। ਇਹ ਫਰਨੀਚਰ ਅਤੇ ਸੰਗੀਤ ਸਾਜ਼ੇ ਬਣਾਉਣ ਦੇ ਲਈ ਪ੍ਰਸਿੱਧ ਹੈ। ਅੱਗੇ ਹੈਗਾ ਬੱਚਿਓ ਸੰਸਾਰਪੁਰ। ਇਹ ਜਲੰਧਰ ਜ਼ਿਲ੍ਹੇ ਦਾ ਇੱਕ ਪਿੰਡ ਹੈ। ਇਹ ਹਾਕੀ ਦੀ ਨਰਸਰੀ ਦੇ ਰੂਪ ਵਿੱਚ ਪ੍ਰਸਿੱਧ ਹੈ। ਕਿਉਂ ਪ੍ਰਸਿੱਧ ਹੈ ਬੱਚਿਓ? ਕਿਉਂਕਿ ਇਸ ਦੇ ਵਿੱਚੋਂ ਹਾਕੀ ਖੇਡਣ ਵਾਲੇ ਬਹੁਤ ਵੱਡੇ ਵੱਡੇ ਖਿਡਾਰੀ ਨਿਕਲੇ ਹਨ।
ਅੱਗੇ ਹੈਗਾ ਬੱਚਿਓ ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਇਹ ਨਗਰ ਮੋਹਾਲੀ ਦੇ ਨਾਮ ਨਾਲ ਅਧਿਕ ਪ੍ਰਸਿੱਧ ਹੈ। ਇਹ ਛੋਟੇ-ਛੋਟੇ ਉਦਯੋਗਾਂ ਦਾ ਬਹੁਤ ਵੱਡਾ ਕੇਂਦਰ ਹੈ। ਲੁਧਿਆਣਾ, ਇਹ ਪੰਜਾਬ ਦਾ ਬਹੁਤ ਵੱਡਾ ਜ਼ਿਲ੍ਹਾ ਹੈ। ਇਸ ਦਾ ਵਿਕਾਸ ਹੌਜ਼ਰੀ ਅਤੇ ਸਾਈਕਲ ਨਿਰਮਾਣ ਉਦਯੋਗਾਂ ਦੇ ਕਾਰਨ ਹੋਇਆ ਸੀ। ਜਲੰਧਰ, ਇਹ ਵੀ ਪੰਜਾਬ ਦਾ ਪ੍ਰਮੁੱਖ ਜ਼ਿਲ੍ਹਾ ਹੈ। ਇਸ ਸ਼ਹਿਰ ਦਾ ਵਿਕਾਸ ਫਰਨੀਚਰ ਅਤੇ ਖੇਡਾਂ ਦਾ ਸਮਾਨ ਬਣਾਉਣ ਦੇ ਉਦਯੋਗਾਂ ਨਾਲ ਹੋਇਆ। ਅੱਜ ਵੀ ਇਹ ਉਦਯੋਗ ਜਲੰਧਰ ਵਿੱਚ ਵੱਧ ਫੁੱਲ ਰਿਹਾ ਹੈ। ਇਸ ਤਰ੍ਹਾਂ ਬੱਚਿਓ ਇਹ ਪਾਠ ਸਾਡਾ ਕੰਪਲੀਟ ਹੋ ਗਿਆ ਤੇ ਬਾਕੀ ਪਾਠਾਂ ਦੇ ਪ੍ਰਸ਼ਨ ਉੱਤਰ ਵੀ ਚੈਨਲ ਤੇ ਪਾਏ ਹੋਏ ਨੇ, ਉਹ ਤੁਸੀਂ ਪਲੇਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਧੰਨਵਾਦ।